ਵੀਰ, ਨਾ ਤੇ ਕੋਈ ਬੋਲੇ ਤੇ ਨਾ ਤਾਂ ਕੋਈ ਹਿੱਲੇ। ਇਹ ਕੋਈ ਸਰਕਾਰੀ ਜਲਸਾ ਜਾਂ ਪੋਲੀਟੀਕਲ ਜਲਸਾ ਨਹੀਂ ਆ। ਇੱਥੇ ਕੰਮ ਦੀ ਗੱਲ ਕਰਨ ਲਈ ਮੈਂ ਆਇਆ। ਤੇ ਜੇ ਆਪਾਂ ਗੱਲਾਂ ਕਰਦੇ ਰਹੇ, ਹਿਲਦੇ ਜੁਲਦੇ ਰਹੇ, ਤੇ ਫਾਇਦਾ ਕੋਈ ਨਹੀਂ ਹੈ ਨਹੀਂ ਇਕੱਠ ਦਾ, ਤੇ ਮੈਨੂੰ ਵੀ ਆਉਣ ਦਾ ਕੋਈ ਫਾਇਦਾ ਨਹੀਂ। ਤੁਹਾਨੂੰ ਪਤਾ ਹੀ ਨਾ ਲੱਗਿਆ ਕਿ ਮੈਂ ਕਿਹਾ ਕੀ ਆ। ਉਹ ਵੀਰ, ਉਹ ਪਿੱਛੇ ਵਾਲਿਆਂ ਨੂੰ ਦੱਸੋ ਯਾਰ। ਬਹੁਤ ਹੀ ਸਤਿਕਾਰਯੋਗ ਸਟੇਜ ਤੇ ਵਿਰਾਜਮਾਨ ਜਿੰਨੇ ਲੀਡਰ ਸਾਹਿਬਾਨ ਨੇ, ਮੇਰੇ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਪਾਣੀ ਦਾ ਸਤਰ ਥੱਲੇ ਜਾ ਰਿਹਾ, ਪਹਾੜਾਂ 'ਚ ਬਰਫ਼ ਪਿਘਲ ਕੇ ਸਾਡਾ ਪਾਣੀ ਨਹਿਰੀ ਵੀ ਘਟ ਰਿਹਾ ਔਰ 2022 ਤੋਂ ਲੈ ਕੇ 25 ਤਾਈਂ 3 ਸਾਲਾਂ 'ਚ 50 ਫੁੱਟ ਪਾਣੀ ਥੱਲੇ ਚਲੇ ਗਿਆ। ਔਰ ਬਿਜਲੀ ਦਾ ਬਿੱਲ ਜਿਹੜਾ ਖੇਤੀਬਾੜੀ ਲਈ ਪੰਜਾਬ ਸਰਕਾਰ ਭਰਦੀ ਆ ਬਿਜਲੀ ਬੋਰਡ ਨੂੰ, ਜਿਹੜਾ 7200 ਸੀ, ਅੱਜ 10,000 ਕਰੋੜ ਨੂੰ ਪਾਰ ਕਰ ਗਿਆ। 3000 ਕਰੋੜ ਬਿਜਲੀ ਦਾ ਬਿੱਲ 3 ਸਾਲਾਂ 'ਚ ਵਧਿਆ। ਇਹ ਚਿੰਤਾ ਦਾ ਵਿਸ਼ਾ ਆ, ਕਿਉਂਕਿ ਇਹ ਇੱਥੇ ਰੁਕਣੀ ਨਹੀਂ ਗੱਲ। ਪਾਣੀ ਥੱਲੇ ਜਾਈ ਜਾਣਾ, ਆਪਾਂ ਮੋਟਰਾਂ ਵੱਡੀਆਂ ਕਰੀ ਜਾਣੀਆਂ ਤੇ ਪੰਜਾਬ ਲਈ ਇਹ ਬੋਝ ਸਹਿਣਾ ਇੱਕ ਦਿਨ ਔਖਾ ਹੋ ਜਾਏਗਾ। ਸੋ ਜਿੱਥੇ ਨਰਮੇ ਦੀ ਫਸਲ, ਅੱਜ ਕੋਟਕਪੂਰੇ ਦੀ ਧਰਤੀ ਤੇ ਮੈਂ ਆਇਆ, ਬਾਬਾ ਫਰੀਦ ਜੀ ਦੀ ਧਰਤੀ ਤੇ ਉੱਤੇ ਨਤਮਸਤਕ ਹੋਇਆ ਔਰ ਮੈਂ ਤੁਹਾਡੇ ਨਾਲ ਕੋਈ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਵੇਖੋ, ਮਾਲਵੇ ਦਾ ਇਲਾਕਾ, ਤੁਸੀਂ ਇੰਨੇ ਸੋਹਣੀਆਂ ਸੋਹਣੀਆਂ ਪੱਗਾਂ ਔਰ ਇੰਨੇ ਇੰਨੇ ਸੋਹਣੇ ਵਿਚਾਰ ਵਾਲੇ ਲੋਕ ਮੇਰੇ ਸਾਹਮਣੇ ਬੈਠੇ ਹੋ। ਮੈਂ ਤੇ ਕਹਿਣਾ ਚਾਹੂੰਗਾ ਕਿ ਚਾਹੇ ਇੱਥੇ ਸੇਠ ਲੋਕ ਵੀ ਬੈਠੇ ਆ, ਸਰਦਾਰੋ, ਤੁਹਾਡੀ ਸਰਦਾਰੀ ਔਰ ਸੇਠਾਂ ਦੀ ਆਮਦਨ ਜਾਂ ਵਪਾਰ ਕੇਵਲ ਤੇ ਕੇਵਲ ਨਰਮੇ ਤੇ ਸੀ, ਨਰਮੇ ਤੇ। ਅੱਜ ਤੁਹਾਡੀ ਸਰਦਾਰੀ ਵੀ ਮੈਂ ਨਹੀਂ ਕਹਿੰਦਾ ਨਹੀਂ ਹੈ, ਲੇਕਿਨ ਯਾਰ ਪੁਰਾਣੀ ਗੱਲ ਨਹੀਂ ਆ, ਕਿਉਂਕਿ ਅੱਜ ਝੋਨਾ ਕਣਕ ਬੀਜ ਕੇ ਆਪਾਂ ਗਰੀਬ ਮਜ਼ਦੂਰ ਬਾਰੇ ਨਹੀਂ ਸੋਚਦੇ। ਤੁਸੀਂ ਲੋਕ ਕੁਝ ਸਮੇਂ ਪਹਿਲਾਂ ਜਦੋਂ ਨਰਮਾ ਪੈਸੇ ਦਿੰਦਾ ਸੀ ਤੇ ਨਰਮਾ ਹੁੰਦਾ ਸੀ, ਬੀਟੀ ਕਾਟਨ ਆਈ ਤੇ ਤੁਸੀਂ ਗਰੀਬ ਜਨਤਾ ਦੇ ਪਰਿਵਾਰਾਂ ਨੂੰ, ਆਪਣੇ ਕਾਮਿਆਂ ਦੇ ਪਰਿਵਾਰਾਂ ਨੂੰ ਵੀ ਆਪਣੇ ਨਾਲ ਪਾਲਦੇ ਸੀ। ਔਰ ਅੱਜ ਨਰਮਾ ਖਤਮ ਹੋ ਗਿਆ। ਜੇ ਨਰਮਾ ਖਤਮ ਹੋਇਆ ਤਾਂ ਉਹਨਾਂ ਦੀ ਮਜ਼ਦੂਰੀ ਵੀ ਖਤਮ ਹੋਈ ਆ। ਤੁਹਾਡਾ ਨਰਮਾ ਖਤਮ ਹੋਇਆ ਤਾਂ ਜਿਨਿੰਗ ਮਿੱਲਾਂ ਵੀ ਬੰਦ ਹੋ ਗਈਆਂ, ਪੱਲੇਦਾਰੀ ਵੀ ਖਤਮ ਹੋ ਗਈ। ਜੇ ਜਿਨਿੰਗ ਮਿੱਲਾਂ ਖਤਮ ਹੋਈਆਂ ਤਾਂ ਸਪਿਨਿੰਗ ਮਿੱਲਾਂ ਵੀ ਬੰਦ ਹੋ ਗਈਆਂ। ਜੇ ਸਪਿਨਿੰਗ ਮਿੱਲਾਂ ਬੰਦ ਹੋਈਆਂ ਤਾਂ ਕੱਪੜਾ ਬੁਣਨਾ, ਕੱਪੜਾ ਬਣਾਉਣਾ ਤੇ ਆ ਕੱਪੜੇ ਜਿਹੜੇ ਅੱਜ ਕੱਲ੍ਹ ਰੈਡੀਮੇਡ ਬਣਨੇ ਪੰਜਾਬ 'ਚ ਬੰਦ ਹੋ ਗਏ। ਇੱਕ ਬੜਾ ਵੱਡਾ ਨੌਜਵਾਨ, ਚਲੋ ਜਿਹਨੂੰ ਸਰਕਾਰੀ ਨੌਕਰੀ ਨਹੀਂ ਮਿਲੀ, ਉਹ ਇਹਨਾਂ ਕਿੱਤਿਆਂ ਦੇ ਵਿੱਚ, ਉਹ ਕਾਕਾ, ਉਹ ਵੀਰ, ਵੀਰ ਜੀ ਬੇਨਤੀ, ਬੇਨਤੀ, ਇੱਧਰ ਆ ਜਾਓ, ਇੱਧਰ ਆ ਜਾਓ, ਡਿਸਟਰਬ ਹੋ ਜਾਂਦਾ, ਬੋਲਣ ਵਾਲਾ ਹੀ ਹੋ ਜਾਂਦਾ, ਲੌ ਟੁੱਟ ਜਾਂਦੀ ਆ। ਵੀਰੋ ਮੇਰਿਓ, ਰੋਜ਼ਗਾਰ ਖਤਮ ਹੋਇਆ ਪੰਜਾਬ 'ਚ, ਤੁਹਾਡੀਆਂ ਆਮਦਨਾਂ ਘਟੀਆਂ, ਵਪਾਰ ਘਟਿਆ, ਵਪਾਰੀ ਦਾ ਨੁਕਸਾਨ, ਕਿਸਾਨ ਦਾ ਨੁਕਸਾਨ, ਪੰਜਾਬ ਦੇ ਪਾਣੀ ਦਾ ਨੁਕਸਾਨ, ਪੰਜਾਬ ਦੀ ਬਿਜਲੀ ਦਾ ਨੁਕਸਾਨ, ਇੱਕ ਨੁਕਸਾਨ ਨਹੀਂ ਬੜੇ ਨੁਕਸਾਨ ਨੇ। ਔਰ ਇਹਨਾਂ ਸਾਰਿਆਂ ਦੇ ਉੱਤੇ ਕੌਣ ਧਿਆਨ ਦੇਵੇਗਾ? ਪਿਛਲੇ ਸਾਲ ਜਦੋਂ ਤੁਹਾਡੀ ਨਰਮਾ ਤੁਸੀਂ ਵਾਹ ਰਹੇ ਸੀ, ਗੁਲਾਬੀ ਸੁੰਡੀ ਆ ਗਈ, ਤਾਂ ਮੇਰਾ ਮਨ ਬੜਾ ਪਰੇਸ਼ਾਨ। ਮੈਂ ਇੱਥੇ ਗੁਰਪ੍ਰੀਤ ਮਰਾੜ ਨੂੰ ਕਿਹਾ, ਮੈਂ ਕਿਹਾ ਮੈਨੂੰ ਨਹੀਂ ਪਤਾ, ਮਾਲਵੇ ਦੇ ਵਿੱਚ 100 ਕਿੱਲਾ ਮੱਕੀ ਬੀਜ ਕੇ ਵਿਖਾ 15 ਅਗਸਤ ਨੂੰ, ਉਦੋਂ ਤੁਸੀਂ ਨਰਮੇ ਵਾਹੇ ਆ। ਮੈਂ ਕੈਨੇਡਾ ਚਲੇ ਗਿਆ, 28 ਨੂੰ ਪੁੱਛਿਆ, ਕਹਿੰਦਾ ਬੀਜ ਰਹੇ ਆ। ਮੈਂ ਫਿਰ ਚਲੋ ਉਹ ਨਹੀਂ ਮੈਂ ਗੱਲ ਕਰਨੀ, ਮੈਂ ਇਹਨਾਂ ਲੜਿਆ, ਤੇਰੇ ਹੱਥ ਜੋੜ ਕੇ ਇੱਕ ਜ਼ਿਮੀਂਦਾਰ ਤੋਂ 10 ਕਿੱਲੇ ਮੱਕੀ ਲਵਾਈ। ਅਰਨੀ ਵਾਲਾ ਪਿੰਡ, ਫਾਜ਼ਿਲਕਾ ਜ਼ਿਲ੍ਹਾ, ਲਵਾਈ ਕਿੱਦਣ? 1 ਸਤੰਬਰ ਨੂੰ। 1 ਸਤੰਬਰ ਨੂੰ। ਅਖੀਰ ਸਤੰਬਰ ਦੇ ਵਿੱਚ ਮੱਕੀ ਵੱਢ ਲੈਣੀ ਚਾਹੀਦੀ ਆ। ਗਲਤ ਟਾਈਮ ਤੇ ਬੀਜੀ, 22 ਕਿੱਲੇ ਦਾ 22 ਕੁਇੰਟਲ ਦਾ ਝਾੜ ਨਿਕਲਿਆ। ਵੀਰੋ ਮੇਰੇ, ਮੱਕੀ ਹੋ ਸਕਦੀ ਹੈ ਮਾਲਵੇ 'ਚ, ਕਹਿਣ ਦਾ ਮੇਰਾ ਮਤਲਬ ਇਹ ਆ, ਲੇਕਿਨ ਕਿਸਾਨ ਮੱਕੀ ਕਿਉਂ ਬੀਜੇ?
ਮੈਂ ਵਿਧਾਨ ਸਭਾ ਦੇ ਵਿੱਚ ਬੋਲਦੇ ਹੋਏ ਕਿਹਾ, ਮੈਂ ਕਿਹਾ ਰਾਣੇ ਨੂੰ MSP announce ਕਰਨੀ ਪਈ। ਮੇਰੀ ਗੱਲ ਸੁਣ ਲਿਓ, ਵਿਧਾਨ ਸਭਾ 'ਚ ਪਰਸੋਂ ਚੌਥ ਮੈਂ ਕਿਹਾ ਰਾਣੇ ਨੇ ਮੱਕੀ ਦੀ MSP announce ਕੀਤੀ ਕਿ ਜੋ ਭਾਰਤ ਸਰਕਾਰ ਕਹੂਗੀ ਦਊਂਗਾ। ਰਾਣਾ ਸਰਕਾਰ ਨਾਲੋਂ ਵੱਡਾ ਨਹੀਂ ਆ, ਮੈਨੂੰ ਕੋਈ ਗਲਤਫਹਿਮੀ ਨਹੀਂ ਆ, ਕੋਈ ਗਲਤਫਹਿਮੀ ਨਹੀਂ ਆ, ਲੇਕਿਨ ਮੇਰਾ ਦਿਮਾਗ ਕਹਿੰਦਾ ਮੈਂ ਚੱਕ ਲੂੰਗਾ। ਤੇ ਸਰਕਾਰ ਕਿਉਂ ਨਹੀਂ ਕਹਿੰਦੀ ਵੀ MSP ਹੋਵੇ? ਸਰਕਾਰ ਨੂੰ ਕਹਿਣਾ ਚਾਹੀਦਾ MSP ਹੋਵੇ। ਮੇਰੇ ਕਹਿਣ ਦੇ ਬਾਵਜੂਦ ਵੀਰੋ ਮੇਰਿਓ, ਸਰਕਾਰਾਂ ਨੂੰ ਤੁਸੀਂ ਚੁਣ ਕੇ ਭੇਜ ਦਿੰਦੇ ਹੋ, ਲੇਕਿਨ ਫੁਰਸਤ ਨਹੀਂ ਹੁੰਦੀ, ਫੁਰਸਤ ਨਹੀਂ ਹੁੰਦੀ। ਤਬਾਦਲਿਆਂ ਤੋਂ ਇਲਾਵਾ ਜਨਤਾ ਵੀ ਉਹਨਾਂ ਤੋਂ ਕੁਝ ਨਹੀਂ ਮੰਗਦੀ। ਵੀਰੋ ਮੇਰਿਓ, ਮੈਂ ਤੁਹਾਨੂੰ ਆਸ਼ਵਾਸਨ ਦਵਾਉਣਾ ਚਾਹੁੰਦਾ, ਮੱਕੀ ਤੁਸੀਂ ਬੀਜੋ, ਚੱਕੂਗਾ ਰਾਣਾ। ਔਰ ਰਾਣਾ ਇੰਦਰ ਪ੍ਰਤਾਪ ਨੇ MLA Sultanpur independent ਨੇ ਵਿਧਾਨ ਸਭਾ 'ਚ ਇੱਕ ਗੱਲ ਕਹੀ ਆ। ਲੋਕ ਕਹਿੰਦੇ MLA ਸਾਡਾ ਵਿਰੋਧ ਕਰ ਰਹੇ ਸੀਗੇ, ਜਿਨ੍ਹਾਂ ਨੇ ਜ਼ਿੰਦਗੀ 'ਚ ਖੇਤੀ ਕਦੇ ਨਹੀਂ ਕੀਤੀ, ਪਿਓ ਦੇ ਪੁੱਤਾਂ ਦੀਆਂ ਆਪਣੀਆਂ ਜ਼ਮੀਨਾਂ ਠੇਕੇ ਤੇ ਆ। ਰਾਣਾ ਇੱਥੋਂ ਬਹਿ ਕੇ ਯੂਪੀ ਤਾਈਂ ਖੇਤੀ ਕਰਦਾ, ਮੈਂ ਨਹੀਂ ਜਾਂਦਾ। ਸ਼ੌਕ ਆ ਆਪਣੇ ਮੈਨੇਜਰ ਨੂੰ ਜਾਂ ਮੁਨਸ਼ੀ ਨੂੰ ਕਹੀਦਾ ਵੀ ਦਿਖਾ ਫਸਲ ਕਿੱਦਾਂ ਦੀ ਆ ਵੀਡੀਓ ਤੇ, 5-10 ਮਿੰਟ ਖੁਸ਼ ਹੋ ਲਈਦਾ, ਉਹਨਾਂ ਨੂੰ ਦੱਸੀਦਾ। ਔਰ ਮੈਂ ਇੱਕ ਗੱਲ ਜਾਣਦਾ ਕਿ ਆਪਾਂ ਅਗਰ ਇਕੱਠੇ ਹੋ ਕੇ ਪੰਜਾਬ ਨੂੰ ਬਚਾਉਣ ਲਈ ਨਵੀਂ ਸੋਚ, ਨਵਾਂ ਪੰਜਾਬ ਜਿਹੜੀ ਮੈਂ ਗੱਲ ਕਰਦਾ, ਉਹਦੇ ਨਾਲ ਜੁੜੋ। ਕਿਸਾਨ ਹੋਣਾ ਕੋਈ ਜ਼ਰੂਰੀ ਨਹੀਂ ਆ, ਕਿਸਾਨਾਂ ਦੀ ਤਾਂ ਗੱਲ ਕਰ ਰਿਹਾ, ਲੇਕਿਨ ਕਿਸਾਨ ਇਕੱਲਾ ਪਾਣੀ ਇਕੱਲੇ ਕਿਸਾਨ ਲਈ ਨਹੀਂ ਆ। ਅਸੀਂ ਸਾਰਿਆਂ ਨੇ, ਸਾਡੇ ਬੱਚਿਆਂ ਨੇ, ਆਉਣ ਵਾਲੀਆਂ ਪੁਸ਼ਤਾਂ ਨੇ ਇਹ ਪਾਣੀ ਇਸਤੇਮਾਲ ਕਰਨਾ, ਉਹਦਾ ਹੋਕਾ ਕੌਣ ਦਊਗਾ? ਯਾਰੋ ਮੈਂ ਬੀੜਾ ਚੱਕਣਾ ਚਾਹੁੰਦਾ, ਲੇਕਿਨ ਮੈਂ ਇਕੱਲਾ ਕੁਝ ਵੀ ਨਹੀਂ, ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਵੀਰੋ ਮੇਰਿਓ, ਸਾਥ ਦੀ ਲੋੜ ਇਹ ਆ, ਕੋਈ ਰਾਜਨੀਤੀ ਕਰਨ ਲਈ ਰਾਣਾ ਨਹੀਂ ਆਇਆ। ਰਾਣਾ ਇੱਕ ਨਵਾਂ ਪੰਜਾਬ, ਨਵੀਂ ਸੋਚ ਸਿਰਜਣਾ ਚਾਹੁੰਦਾ। ਜਿੱਥੇ ਮੈਂ ਗਲਤ ਹੋਵਾਂ ਮੈਨੂੰ ਤੁਸੀਂ ਦੱਸ ਦਿਓ ਕਿ ਵੀ ਤੂੰ ਤਾਂ ਨਿੱਜੀ ਮਫਾਦ ਲਈ ਕਰ ਰਿਹਾ। ਦੇਖੋ DSR ਜਿੱਥੇ ਕਪਾਹ ਦੀ ਗੱਲ ਕਰ ਰਿਹਾ, ਕਪਾਹ ਦੇ ਵਿੱਚ ਵਿਧਾਨ ਸਭਾ 'ਚ ਇਹ ਵੀ ਕਿਹਾ, ਹੁਣ ਦਿੱਲੀ ਵਾਲਿਆਂ ਦੇ ਵੀ ਕੁੰਡਾ ਖੜਕਾਵਾਂਗਾ ਮੈਂ ਜਾ ਕੇ, ਐਗਰੀਕਲਚਰ ਮਿਨਿਸਟਰ ਨੂੰ ਵੀ ਮਿਲਾਂਗਾ। ਬੋਲਗਾਰਡ 2 ਗੁਲਾਬੀ ਸੁੰਡੀ ਪੈ ਗਈ, ਕੰਮ ਸਾਫ਼।
ਬੋਲਗਾਰਡ 3 ਕਿਹਨੇ ਲਿਆਉਣੀ ਸੀ? ਮੈਂ ਕੱਲੀ ਆਮ ਆਦਮੀ ਪਾਰਟੀ ਨੂੰ ਬੁਰਾ ਭਲਾ ਨਹੀਂ ਕਹਿਣ ਲਈ ਆਇਆ, ਇਹਨਾਂ ਨੂੰ ਵੀ ਚਾਹੀਦਾ ਸੀ, ਇਹਨਾਂ ਤੋਂ ਪਹਿਲਾਂ ਵਾਲਿਆਂ ਨੂੰ ਵੀ ਚਾਹੀਦਾ ਸੀਗਾ। ਔਰ ਮੈਂ ਕਹਿੰਦਾ ਅੱਜ ਬੋਲਗਾਰਡ 3 ਦੀ ਜਿੱਥੇ ਗੱਲ ਕਰਾਂਗੇ, ਟਾਈਮ ਬਾਉਂਡ ਬੋਲਗਾਰਡ 4, ਕੱਲ੍ਹ ਨੂੰ ਹੋਰ ਬਿਮਾਰੀਆਂ ਜਿਹੜੀਆਂ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਤੋਂ 5 ਸਾਲ ਬਾਅਦ ਜਦੋਂ ਲੱਛਣ ਲੱਗੇ ਕਿ ਅੱਜ ਵੀ ਬੋਲਗਾਰਡ 3 ਦੀ ਜਗ੍ਹਾ 4 ਚਾਹੀਦਾ ਤੇ ਉਹਦੀ ਪਰਮਿਸ਼ਨ ਸਾਡੇ ਕੋਲ ਠਾਹ ਹੋਵੇ, ਸਾਲ 'ਚ ਅਸੀਂ ਮਲਟੀਪਲਾਈ ਕਰ ਦਈਏ ਵੀ ਦੂਰ ਅੰਦੇਸ਼ੀ ਨਾਲ ਚੱਲਣਾ ਪੰਜਾਬ। ਖਾਲੀ ਇੱਕ ਦੂਜੀਆਂ ਪਾਰਟੀਆਂ ਨੂੰ ਗਾਲਾਂ ਕੱਢ ਕੇ, ਚੰਗਾ ਮਾੜਾ ਕਹਿ ਕੇ, ਲੋਕਾਂ ਦਾ ਧਿਆਨ ਸੱਜੇ ਖੱਬੇ ਕਰਕੇ ਪੰਜਾਬ ਦਾ ਗੁਜ਼ਾਰਾ ਨਹੀਂ। ਵੀਰੋ ਮੇਰਿਓ, ਜਿੱਥੇ ਪਾਣੀ ਬਚਾਉਣਾ ਉੱਥੇ ਪੰਜਾਬ ਦੀ ਬਿਜਲੀ ਵੀ ਬਚਾਉਣੀ ਆ, ਜਿੱਥੇ ਨਰਮਾ ਬਚਾਉਣਾ ਉਹਦੀ ਵੀ ਲੜਾਈ ਲੜਾਂਗੇ, ਲੇਕਿਨ ਇਮੀਡੀਏਟ ਸੋਲੂਸ਼ਨ ਜਿਹੜਾ ਬਹੁਤ ਸਾਹਮਣੇ ਹੱਲ ਹੈ ਉਹ ਮੱਕੀ ਆ। ਮੱਕੀ ਨੂੰ ਅਪਣਾਓ, ਬੇਝਿਜਕ ਹੋ ਕੇ ਇਸ ਮੱਕੀ ਨੂੰ ਵੱਡੇ ਜ਼ਿਮੀਂਦਾਰ ਥੋੜੇ ਜਰਾ ਕਈ ਦਫਾ ਨਵੀਂ ਫਸਲ ਆ, ਬੀਜਣ 'ਚ ਗਲਤੀ ਹੋ ਜਾਏ, ਕਿਸੇ ਗੱਲ 'ਚ ਗਲਤੀ ਹੋਵੇ ਤਾਂ ਬਰਦਾਸ਼ਤ ਕਰ ਸਕਦਾ। ਤੇ ਛੋਟੇ ਜ਼ਿਮੀਂਦਾਰਾਂ ਨੂੰ ਕਹੂੰਗਾ ਕਿ ਬਹੁਤ ਥੋੜ੍ਹੀ ਥੋੜ੍ਹੀ ਲਾ ਕੇ ਦੇਖਿਓ, ਕਾਮਯਾਬੀ ਵੱਲ ਨੂੰ ਤੋਰੀਏ ਇਹਨੂੰ, ਇਹ ਬੜਾ ਜ਼ਰੂਰੀ ਆ। ਔਰ ਪੰਜਾਬ ਦੀ ਗੱਲ ਕਰੀਏ ਤੇ ਅੱਜ ਜਦੋਂ ਮੈਂ ਕੋਟ ਕਪੂਰੇ ਆਇਆ ਟੋਨੀ ਬਾਈ ਦੇ, ਤਾਂ ਰਾਜ ਰਾਜਵੀਰ ਮੈਨੂੰ ਕਹਿੰਦਾ, ਰਾਣਾ ਜੀ ਸਾਡਾ ਮਾਲਵਾ ਲੁੱਟਿਆ ਵੀ ਗਿਆ, ਕੁੱਟਿਆ ਵੀ ਗਿਆ। ਮੈਂ ਸਮਝਿਆ ਨਾ, ਕਹਿੰਦਾ ਜੀ ਇੱਥੇ ਇਸ ਸ਼ਹਿਰ ਦੇ ਵਿੱਚ ਲੋਹੇ ਦੇ ਕਾਰਖਾਨੇ ਹੁੰਦੇ ਸੀ, ਕਹਿੰਦਾ ਅੱਜ ਹੈ ਨਹੀਂ। ਵੀਰੋ ਮੇਰਿਓ, ਫਰੀਦਕੋਟ ਤੁਹਾਡੀ ਸ਼ੂਗਰ ਮਿਲ ਹੁੰਦੀ ਸੀ, ਜਿਹੜੀ ਕੋਆਪਰੇਟਿਵ ਸ਼ੂਗਰ ਮਿਲ ਹੁੰਦੀ ਆ ਉਹ ਜ਼ਿਮੀਂਦਾਰਾਂ ਦੀ ਹੁੰਦੀ ਆ, ਔਰ ਜਿਹੜੀ ਪ੍ਰਾਈਵੇਟ ਸ਼ੂਗਰ ਮਿਲ ਜਾਂ ਕੋਈ ਵੀ ਅਦਾਰਾ ਜਿਹੜਾ ਜ਼ਿਮੀਂਦਾਰ ਜਾਂ ਜ਼ਿਮੀਂਦਾਰ ਦੀ ਫਸਲ ਨੂੰ ਉਹ ਕੰਜ਼ਿਊਮ ਕਰਦਾ, ਉਹ ਲੈ ਕੇ ਉਹ 'ਚੋਂ ਪ੍ਰੋਡਕਟ ਬਣਾਉਂਦਾ, ਉਹ ਵੀ ਜੀਂਦੇ ਰਹਿਣੇ ਚਾਹੀਦੇ ਆ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਸ਼ੂਗਰ ਮਿਲ ਵੇਚਣੀ ਨਹੀਂ ਚਾਹੀਦੀ ਸੀ। ਅੱਜ ਮੈਂ ਨਾ ਪਿਛਲੇ ਕੁਝ ਦਿਨ ਪਹਿਲਾਂ ਪਿਛਲੇ ਦੌਰੇ 'ਚ ਅੱਜ ਮੈਂ ਇੱਥੇ ਡਾਕਟਰ, ਕੀ ਨਾਮ ਬਈ ਉਹ ਇਤਰ ਵਾਲਿਆਂ ਦਾ?
ਡਾਕਟਰ ਸਲੀਮ ਜੀ।
ਡਾਕਟਰ ਸਲੀਮ, ਉਹਨਾਂ ਦੀ ਦੁਕਾਨ ਤੇ ਗਿਆ। ਵੀਰੋ ਮੇਰਿਓ, ਉਹ ਨੌਜਵਾਨ ਇਤਰ ਦਾ ਕੰਮ ਕਰਦਾ। ਗੱਲ ਹੈ, ਕਿੱਤਾ ਤਾਂ ਸਾਨੂੰ ਆਪ ਲੱਭਣਾ ਪੈਣਾ। ਹੁਣ ਜਿਹੜੀ ਆਮ ਜਨਤਾ ਪੰਜਾਬ ਦੀ ਆ, ਕਿਸਾਨਾਂ ਦੀ ਗੱਲ ਕਰੀਏ, ਜਿੱਥੇ ਸਲੀਮ ਹੁਣਾਂ ਵਰਗੇ ਨੌਜਵਾਨ ਆਪਣਾ ਪੁਸ਼ਤੈਨੀ ਕੰਮ ਕਰ ਰਹੇ ਆ। ਸਾਡਾ ਪੁਸ਼ਤੈਨੀ ਕੰਮ ਕੀ ਆ? ਖੇਤੀ। 100 ਕਿੱਲੇ ਵਾਲੇ ਅੱਜ 5-5 ਕਿੱਲਿਆਂ ਤੇ ਆ ਗਏ 50-70 ਸਾਲਾਂ 'ਚ। ਸਾਡੇ ਮੁੰਡੇ ਵਧ ਗਏ, ਜ਼ਮੀਨ ਵੰਡੀ ਗਈ। ਉਹਦਾ ਕੋਈ ਇਲਾਜ ਨਹੀਂ, ਉਹਦਾ ਕੋਈ ਇਲਾਜ ਨਹੀਂ। ਕਿੱਲੇ ਕਿੱਲੇ, 2-2 ਕਿੱਲੇ ਤੇ ਵੀ ਆ ਗਏ, ਮੱਲਿਆਂ ਤੇ, ਕਨਾਲਾਂ ਤੇ ਆ ਗਏ। 14,50,000 ਟਿਊਬਵੈੱਲ ਹੈ ਪੰਜਾਬ 'ਚ। ਮੈਂ ਵਿਧਾਨ ਸਭਾ 'ਚ ਵੀ ਕਿਹਾ ਔਰ ਅੱਜ ਨਹੀਂ ਕਹਿ ਰਿਹਾ। ਖਜ਼ਾਨਾ ਮੰਤਰੀ ਮਾਲਵੇ ਦਾ ਸੀ, ਖਜ਼ਾਨਾ ਮੰਤਰੀ ਸਾਡੇ ਰਾਜ 'ਚ ਮਾਲਵੇ ਦਾ ਸੀ। 2012 ਦੇ ਵਿੱਚ ਅਸੀਂ ਸੋਚਦੇ ਸਾਡੀ ਸਰਕਾਰ ਆਊਗੀ। ਮੈਂ ਕਿਹਾ ਜੇ ਸਰਕਾਰ ਆਈ ਤਾਂ ਐਂ ਕਰਾਂਗੇ। ਲੇਕਿਨ ਸਰਕਾਰਾਂ ਆਉਂਦੀਆਂ, ਜਿਹੜਾ ਮੁੱਖ ਮੰਤਰੀ ਹੋਵੇ। ਮੈਂ ਮੁੱਖ ਮੰਤਰੀ ਬਣਨ ਲਈ ਨਹੀਂ ਆਇਆ ਤੇ ਦੂਜੇ ਬੰਦੇ ਨੂੰ ਤੋੜ ਦਿਓ। ਮੈਂ ਕਹਿਣਾ ਚਾਹੁੰਦਾ ਕਿ ਇੱਕ ਅੱਛੀ ਸੋਚ ਲੈ ਕੇ ਅੱਗੇ ਵਧਣਾ ਚਾਹੀਦਾ। ਮੇਰਾ ਮੰਨਿਆ ਕਿ ਜਿਹੜੇ 2012 ਸੀ ਕਿ ਟਿਊਬਵੈੱਲ ਜਿਹੜੇ ਆ ਸੋਲਰ ਨਾਲ ਚਲਾਈਏ, ਪੰਜਾਬ ਦੀ ਬਿਜਲੀ ਬਚੇ, ਜ਼ਿਮੀਂਦਾਰ ਨੂੰ ਉਦਯੋਗ ਵੱਲ ਨੂੰ ਲੈ ਕੇ ਜਾਈਏ। ਜੇ ਉਹ ਬਿਜਲੀ ਪੈਦਾ ਕਰੂਗਾ ਤਾਂ ਇੰਡਸਟਰੀਲਿਸਟ ਹੋ ਗਿਆ। ਹੋ ਗਿਆ, ਨਹੀਂ ਹੋ ਗਿਆ? ਨਹੀਂ ਹੋਇਆ। ਮੇਰੇ ਖਿਆਲ ਹੱਥ ਕਿਸੇ ਨੇ ਚੱਕਿਆ ਹੀ ਨਹੀਂ। ਹੋ ਗਿਆ ਕਿ ਨਹੀਂ ਹੋ ਗਿਆ? ਵੀਰੋ ਮੇਰਿਓ, ਅੱਜ ਖੇਤੀਬਾੜੀ ਚੋਂ ਖੇਤੀ ਵਿਭਿੰਨਤਾ, ਇਹ ਸਾਰੀਆਂ ਲੋੜਾਂ ਨੇ, ਲੇਕਿਨ ਜਿਹੜੀਆਂ ਬਹੁਤ ਛੋਟੀਆਂ ਖੇਤੀਆਂ, ਉਹਨਾਂ ਦਾ ਫੇਲ ਹੋਣ ਦਾ ਕਾਰਨ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕੋਆਪਰੇਟਿਵ ਵੱਲ ਨੂੰ ਨਹੀਂ ਦੇਖਿਆ। ਕੋਆਪਰੇਟਿਵ ਅਦਾਰਿਆਂ 'ਚ ਗੁਜਰਾਤ, ਮਹਾਰਾਸ਼ਟਰ, ਉਹ ਇਕੱਠੇ ਹੋ ਕੇ ਛੋਟੇ ਛੋਟੇ ਕਿਸਾਨ ਵੀ ਆਪਣਾ ਗੁਜ਼ਾਰਾ ਕਰ ਰਹੇ ਆ। ਲੇਕਿਨ ਸਾਡੇ ਕੋਲ ਅਸੀਂ ਉਹ ਕੋਆਪਰੇਟਿਵ ਮਿੱਲਾਂ ਕੀ, ਸਪਿਨਿੰਗ ਮਿੱਲਾਂ ਕੀ, ਆਪਣੇ ਦੁੱਧ ਸਾਰਾ ਸਿਸਟਮ ਫੇਲ ਕਰ ਬੈਠੇ ਹਾਂ। ਅੱਜ।
ਅੱਜ ਲੋੜ ਹੈ ਕਿ ਹਰ ਕਿਸਾਨ ਉਦਯੋਗਪਤੀ ਹੋਵੇ, ਆਪਣੇ ਖਪਤ ਲਾਇਕ ਉਹ ਬਿਜਲੀ ਸਰਕਾਰ ਮਦਦ ਕਰੇ, ਪੈਨਲ ਦਵਾਵੇ, ਦੇਵੇ, ਲੋਨ ਤੇ ਦਵਾਵੇ, 5-6 ਸਾਲਾਂ 'ਚ ਉਹ ਪੂਰਾ ਹੋ ਜਾਂਦਾ ਸਾਰਾ। ਤੇ ਨਾਲ ਜਿਵੇਂ ਮੱਝ ਲਈ ਆਪਾਂ ਕਹਿੰਦੇ ਨੇ, ਜਦੋਂ ਦੁੱਧ ਦਾ ਰੈਵੋਲੂਸ਼ਨ ਆਇਆ, ਲੋਕਾਂ ਨੇ ਕਿਹਾ ਵੀ ਡੇਅਰੀ ਲਾਓ, ਕਿਸੇ ਨੇ ਇੱਕ ਲੈ ਲਈ ਮੱਝ, ਕਿਸੇ ਨੇ ਦੋ, ਗਰੀਬ ਜਨਤਾ ਨੇ ਵੀ ਉਹਦਾ ਫਾਇਦਾ ਚੱਕਿਆ। ਤਾਂ ਗੱਲ ਇਹ ਆ, ਆਪਣੀ ਮੱਝ ਦੀ ਦੇਖ ਰੇਖ ਆਪ ਕਰਨੀ ਪਈ। ਮੱਝ ਦਾ ਦੁੱਧ ਚੋਇਆ, ਆਪਣੇ ਵਰਤਣ ਲਾਇਕ ਰੱਖ ਕੇ ਤੇ ਉਹਨੂੰ ਡੇਅਰੀ ਤੇ ਸੁੱਟ ਦਿੱਤਾ, ਉਹਦੇ ਚਾਰ ਪੈਸੇ ਆਏ। ਦੇਖ ਰੇਖ ਤਾਂ ਕਰਨੀ ਪੈਣੀ ਆ। ਤੇ ਹਰ ਟਿਊਬਵੈੱਲ ਦੇ ਉੱਤੇ 14,50,000 ਟਿਊਬਵੈੱਲਾਂ ਦੇ ਉੱਤੇ ਪੈਨਲ ਲੱਗੇ। ਬਿਜਲੀ ਅਸੀਂ ਆਪਣੇ ਟਿਊਬਵੈੱਲ ਨੂੰ ਚਲਾਉਣ ਲਈ ਇਸਤੇਮਾਲ ਕਰੀਏ ਔਰ ਫਾਲਤੂ ਬਿਜਲੀ ਦੇ ਸਾਨੂੰ ਪੈਸੇ ਮਿਲਣ ਜਿਹੜੇ ਅਸੀਂ ਗ੍ਰਿਡ 'ਚ ਭੇਜ ਦਾਂਗੇ। ਇਹ ਜ਼ਿਕਰ ਕੀਤਾ ਤੇ ਉੱਥੇ ਮੰਤਰੀ ਨੇ ਕਿਹਾ, ਕਹਿੰਦਾ ਜੀ, ਮੈਂ ਕਿਹਾ ਨਾਲੇ ਬਿਜਲੀ ਜਿਹੜੀ ਹੈ ਬਣਾਵਾਂਗੇ, ਦਿਨੇ ਇਸਤੇਮਾਲ ਕਰਾਂਗੇ, ਸੋਲਰ ਦੀ ਦਿਨੇ ਹੁੰਦੀ ਆ ਤੇ ਰਾਤ ਨੂੰ ਸਾਡੀ ਬਿਜਲੀ ਦੀ ਖਪਤ ਘਟ ਜਾਂਦੀ ਆ। ਸੋ ਜ਼ਿਮੀਂਦਾਰ ਨੂੰ ਇੱਕ ਕਿੱਤਾ ਦੇਣ ਲਈ ਬਿਜਲੀ ਦੀ ਖੇਤੀ ਕਰਾਉਣੀ, ਮੈਂ ਕਹੂੰਗਾ ਖੇਤੀ ਹੋ ਗਈ। ਇੱਕ ਇੱਕ ਪੈਨਲ ਜਿੱਦਣ ਲਵਾਤਾ ਸੀ ਤੁਹਾਡਾ, 3 ਸਾਲਾਂ 'ਚੋਂ ਟੀਚਾ ਪੂਰਾ ਹੋਣਾ ਚਾਹੀਦਾ। ਔਰ ਜਦੋਂ ਇੱਕ ਲਾਤਾ, ਮੈਨੂੰ ਪਤਾ, ਮੈਂ ਬਿਜਲੀ ਉਤਪਾਦਕ ਵੀ ਹਾਂ, ਉਹ ਫਾਇਦੇਮੰਦ ਕਿੱਤਾ। ਤੇ ਜਦੋਂ ਇੱਕ ਲਵਾਇਆ, ਤੁਸੀਂ ਦੋ ਦੋ ਤਿੰਨ ਤਿੰਨ ਆਪ ਲਾ ਲੈਣੇ ਆ, ਫਿਰ ਕੈਨੇਡਾ ਜਾਣ ਦੀ ਹੋਰ ਕਿਤੇ ਕਰਨੇ ਚਾਹੀਦੇ ਆ, ਉਹ ਚਾਰ ਪੈਸੇ ਬਚਣਗੇ, 25 ਸਾਲ ਦਾ ਐਗਰੀਮੈਂਟ ਹੋਊਗਾ ਤੁਹਾਡਾ। ਇਹ ਗੱਲਾਂ ਯਾਰੋ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ ਤੇ ਆਪਣਾ ਫਰਜ਼ ਸਮਝਦੇ ਹੋਏ ਮੈਂ ਗੱਲ ਵੀ ਕੀਤੀ। ਤੇ ਉਹਨਾਂ ਨੇ ਕਿਹਾ ਵੀ ਇਸ ਸਾਲ ਅਸੀਂ ਤਿੰਨਾਂ ਜਗ੍ਹਾ ਤੇ ਇਦਾਂ ਦਾ ਕੋਈ ਕੰਮ ਕਰਾਂਗੇ। ਕਰਦੇ ਨਹੀਂ ਕਰਦੇ ਉਹ ਰੱਬ ਜਾਣੇ, ਲੇਕਿਨ ਮੇਰਾ ਮੰਨਿਆ ਕਿ ਅਗਰ ਕਿਸਾਨ ਨੂੰ ਬਚਾਉਣਾ ਤੇ ਉਹਨੂੰ ਇੰਡਸਟਰੀ ਵੱਲ ਨੂੰ ਤੋਰਨਾ ਪਊਗਾ। ਔਰ ਖਾਲੀ ਕਿਸਾਨ ਕਿਉਂ, ਜਦੋਂ 14 ਲੱਖ ਪੈਨਲ ਲੱਗੂਗਾ, ਉਹਨਾਂ ਨੂੰ ਲਾਉਣ ਵਾਲੇ ਨਹੀਂ ਚਾਹੀਦੇ? ਉਹਨਾਂ ਦੀ ਦੇਖ ਰੇਖ ਵਾਲੇ ਟੈਕਨੀਸ਼ੀਅਨ ਨਹੀਂ ਚਾਹੀਦੇ? ਚਾਹੀਦੇ। ਉਹ ਕੌਣ ਹੋਣਗੇ? ਸਾਡੇ ਪੰਜਾਬੀ ਹੋਣਗੇ। ਕਾਰਖਾਨੇ ਪੰਜਾਬ 'ਚ ਲੱਗਣੇ ਚਾਹੀਦੇ ਆ ਔਰ ਕਾਰਖਾਨੇ ਉਹ ਲੱਗਣੇ ਚਾਹੀਦੇ ਆ ਜਿਨ੍ਹਾਂ ਦੇ ਵਿੱਚ ਪੰਜਾਬੀਆਂ ਨੂੰ ਨੌਕਰੀ ਮਿਲੇ। ਔਰ ਅੱਜ ਯੂਥ ਦਾ ਅਗਰ ਹਾਲ ਵੇਖੀਏ, ਕਹਿੰਦੇ ਡਰੱਗ ਬੜਾ, ਜਿੱਥੇ ਡਰੱਗ ਬੜਾ ਉੱਥੇ ਚੰਗੇ ਨੌਜਵਾਨ ਵੀ ਬੜੇ ਆ। ਸਰਦਾਰ ਸਾਹਿਬ, ਸਾਡੇ ਹੜ੍ਹ ਆਇਆ, ਰਾਣਾ ਇੰਦਰ ਪ੍ਰਤਾਪ ਦੇ ਹਲਕੇ 'ਚ, ਸੁਲਤਾਨਪੁਰ 'ਚ। ਤੇ ਯਕੀਨ ਮੰਨਿਓ, ਤੁਹਾਡੇ ਵਰਗੀਆਂ ਪੱਗਾਂ ਬੰਨ੍ਹ ਕੇ, ਇੱਦਾਂ ਦੀਆਂ ਕਮੀਜ਼ਾਂ ਪੈਂਟਾਂ ਪਾ ਕੇ, ਟਰਾਲੀਆਂ ਜੋੜ ਕੇ ਉੱਥੇ ਸੇਵਾ ਕਰਨ ਲਈ ਪੱਠੇ ਆਪ ਵੱਢ ਕੇ ਲੈ ਕੇ ਗਏ। ਤੇ ਚੰਗੇ ਮੁੰਡੇ ਵੀ ਹੈਗੇ ਆ, ਉਹਨਾਂ ਦੀ ਕੋਈ ਗੱਲ ਨਹੀਂ ਕਰਦਾ। ਉਹਨਾਂ ਨੂੰ ਨੌਕਰੀ ਨਹੀਂ ਮਿਲਦੀ, ਉਹ ਡਿਪਰੈਸ਼ਨ 'ਚ ਜਾਂਦੇ ਆ। ਅੱਜ ਲੋੜ ਇਹਨਾਂ ਨੂੰ ਸਾਂਭਣ ਦੀ ਆ। ਉਹਦੇ ਲਈ ਤਕਨੀਕੀ ਸਿੱਖਿਆ ਵੱਲ ਧਿਆਨ ਦੇਣ ਦੀ ਲੋੜ ਹੈ। ਔਰ ਮੈਂ ਸਮਝਦਾ 100 ਕੁਝ ਕਰੋੜ ਰੁਪਈਆ ਪੰਜਾਬ ਸਰਕਾਰ ਨੇ ਪਿਛਲੇ ਸਾਲ 175 ਕਰੋੜ ਇਸ ਕੰਮ ਲਈ ਰੱਖਿਆ ਤੇ ਖਰਚ ਕਿੰਨੇ ਕੀਤੇ? 30 ਕਰੋੜ। 145 ਵੇਸਟ ਚਲੇ ਗਿਆ। ਸੋ ਮੇਰਾ ਕਹਿਣ ਦਾ ਮਤਲਬ ਹੈ, ਅਗਰ ਪੰਜਾਬ ਬਚਾਉਣਾ, ਪੰਜਾਬ ਦੀ ਨੌਜਵਾਨੀ ਬਚਾਉਣੀ ਆ, ਪੰਜਾਬ ਦੇ ਫਿਊਚਰ ਦੀ ਗੱਲ ਕਰਨੀ ਵੀ ਪਾਣੀ ਕਿੱਥੋਂ ਆਊਗਾ ਪੀਣ ਲਈ, ਤੇ ਆਪਾਂ ਨੂੰ ਇਹ ਗੱਲ ਕਰਨੀ ਪਊਗੀ ਕਿ ਪੰਜਾਬ ਦਾ ਪਾਣੀ ਬਚਾਉਣ ਲਈ ਫਸਲੀ ਵਿਭਿੰਨਤਾ। ਵਿਭਿੰਨਤਾ ਕਾਹਦੀ ਆ? ਜਿਹੜੀ ਤੁਸੀਂ ਕਪਾਹ ਨਰਮਾ ਬੀਜਦੇ ਸੀਗੇ, ਉਹ ਦੁਬਾਰਾ ਬੀਜੋ ਯਾਰੋ, ਔਰ ਮੱਕੀ ਬੀਜੋ। ਸ਼ਾਰਟ ਟਰਮ ਮੱਕੀ ਜਾਂ ਲੌਂਗ ਟਰਮ ਮੱਕੀ ਤੇ ਆਪਾਂ ਨਰਮੇ ਤੇ ਕੰਮ ਕਰੀਏ, ਤਾਂ ਕਿ ਸਾਡੇ ਜਿਹੜੇ ਬੰਦ ਕਾਰਖਾਨੇ ਆ ਉਹ ਚਾਲੂ ਹੋਣ, ਸੇਠ ਲੋਕ ਵੀ ਚਾਰ ਪੈਸੇ ਕਮਾਉਣ, ਸਾਡੇ ਲੋਕਾਂ ਨੂੰ ਰੋਜ਼ਗਾਰ ਮਿਲੇ। ਤੇ ਇਸ ਮੁਹਿੰਮ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਦ ਤੱਕ ਤੁਸੀਂ ਸਾਰੇ ਸਿਰ ਜੋੜ ਕੇ ਇਹਦੇ ਮਗਰ ਨਹੀਂ ਲੱਗਦੇ ਤੇ ਗੱਲ ਨੇਪਰੇ ਨਹੀਂ ਚੜ੍ਹਨੀ। ਸਾਨੂੰ ਕੋਈ ਕਈ ਲੋਕ ਇਹ ਕਹਿੰਦੇ ਰਾਣਾ ਆਪਣੇ ਕਾਰੋਬਾਰ ਲਈ ਕਰਦਾ। ਚਲੋ ਕਾਰੋਬਾਰ ਲਈ ਵੀ ਕਰਦਾ, ਨਹੀਂ ਤਾਂ ਬਾਹਰੋਂ ਮੰਗਾ ਲੂਗਾ। ਰਾਣਾ ਕੋਈ ਇਕੱਲਾ, ਮੈਨੂੰ ਪਤਾ ਇਹਦੀ ਖਪਤ ਕਿੰਨੀ ਹੋਣੀ ਆ। ਔਰ ਰਾਣਾ ਇੰਦਰ ਪ੍ਰਤਾਪ ਨੇ ਇੱਕ ਗੱਲ ਕਹੀ ਕੱਲ੍ਹ ਵਿਧਾਨ ਸਭਾ ਦੇ ਵਿੱਚ ਕਿ ਮੰਤਰੀ ਜੀ, ਇੱਕ ਗੱਲ ਦੱਸੋ ਕਿ ਮਾਰਚ, ਅਪ੍ਰੈਲ, ਮਈ, 15 ਜੂਨ ਤਾਈਂ ਨਹਿਰਾਂ ਦਾ ਪਾਣੀ ਤੁਸੀਂ ਕਿੱਥੇ ਲਾਉਣਾ? ਨਰਮਾ ਹੁਣ ਬੀਜਣਾ ਨਹੀਂ ਤੇ ਹਾੜੂ ਮੱਕੀ ਕੀ ਗੱਲ ਮਾੜੀ ਆ? ਹਾੜੂ ਮੱਕੀ ਮੈਂ ਪ੍ਰਮੋਟ ਨਹੀਂ ਕਰਦਾ, ਲੇਕਿਨ ਮਾਲਵੇ ਲਈ ਹਾੜੂ ਮੱਕੀ ਵੀ ਵਧੀਆ ਹੋਊਗੀ। ਉਹਦੀ ਗੱਲ ਆਪਾਂ ਅਗਲੇ ਸਾਲ ਕਰਾਂਗੇ। ਟੀਚਾ ਬਣਾਵਾਂਗੇ ਸਰਕਾਰ ਨਾਲ ਬਹਿ ਕੇ, ਸਰਕਾਰ ਕਿਸੇ ਦੀ ਹੋਵੇ, ਪੰਜਾਬ ਸਾਡਾ, ਅਸੀਂ ਪੰਜਾਬ ਦੀ ਗੱਲ ਕਰਨੀ ਆ। ਇਹਦਾ ਫਾਇਦਾ ਕਿਸੇ ਪਾਰਟੀ ਨੂੰ ਮਿਲ ਜਾਵੇ, ਮੈਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਪੰਜਾਬੀਆਂ ਦਾ ਫਾਇਦਾ ਹੋਣਾ ਚਾਹੀਦਾ, ਪੰਜਾਬ ਦੇ ਲੋਕਾਂ ਦਾ ਫਾਇਦਾ ਹੋਣਾ ਚਾਹੀਦਾ। ਉਹ ਪਾਣੀ ਜਿਹੜਾ ਆ, ਕੱਲ੍ਹ ਨੂੰ ਅਸੀਂ ਰਾਜਸਥਾਨ ਨੂੰ ਵੱਧ ਛੱਡ ਦਈਏ ਕਿਸੇ ਖਾਤੇ 'ਚ ਨਹੀਂ, ਉਹ ਕਹਿੰਦੇ ਸਾਨੂੰ ਲੋੜ ਨਹੀਂ, ਅਸੀਂ ਛੱਡ ਦਈਦਾ। ਜਦੋਂ ਛੱਡੀਦਾ ਉਹ ਕੈਲਕੂਲੇਟ ਨਹੀਂ ਹੁੰਦਾ, ਤੁਹਾਡਾ ਪਾਣੀ ਰਾਜਸਥਾਨ ਚਲ ਜਾਂਦਾ, ਜੇ ਨਹੀਂ ਰਾਜਸਥਾਨ ਭੇਜਦੇ ਤਾਂ ਪਾਕਿਸਤਾਨ ਚਲ ਜਾਂਦਾ, ਹਰਿਆਣੇ ਉਹ ਰੁੜ ਕੇ ਚਲ ਜਾਂਦਾ। ਸੋ ਆਪਾਂ ਨੂੰ ਪੰਜਾਬ ਬਚਾਉਣ ਲਈ ਫਸਲੀ ਵਿਭਿੰਨਤਾ ਦੀ ਲੋੜ ਹੈ।
ਆਪਾਂ ਨੂੰ ਪੰਜਾਬ ਬਚਾਉਣ ਲਈ ਜ਼ਿਮੀਂਦਾਰ ਨੂੰ ਤਕੜੇ ਕਰਨ ਦੀ ਲੋੜ ਹੈ। ਜ਼ਿਮੀਂਦਾਰ ਤਕੜਾ ਬਿਜਲੀ ਉਤਪਾਦਨ ਨਾ ਹੋਊਗਾ। ਹੋਰ ਕਿਤੇ ਵੀ ਕਰਨ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਉਹਨਾਂ ਨੂੰ ਕਿੱਤੇ ਕਰਨ ਲਾਇਕ ਬਣਾਉਣ ਲਈ ਟੈਕਨੀਕਲ ਐਜੂਕੇਸ਼ਨ ਨੂੰ ਤਕੜੇ ਕਰਨ ਦੀ ਲੋੜ ਹੈ। ਵੀਰੋ ਮੇਰਿਓ, ਮਾਲਵੇ ਦੇ ਲੋਕ ਔਰ ਮਾਲਵੇ ਦੀ ਧਰਤੀ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਮੈਂ ਦੇਖਿਆ ਲੋਕ ਐਦਾਂ, ਜਦੋਂ ਹੁਣ ਮੈਂ ਤੁਹਾਨੂੰ ਕਹਿਣਾ 2 ਮਿੰਟ ਮੇਰੀ ਗੱਲ ਸੁਣ ਲਓ, ਹੁਣ ਸਾਰੇ ਚੁੱਪ ਹੋ ਨਾ, ਲੈ ਮੇਰੇ ਉੱਥੇ ਮਾਝੇ ਚੁੱਪ ਕਰਾ ਕੇ ਦਿਖਾ ਦਿਓ, ਦੁਆਬੇ ਚੁੱਪ ਕਰਾ ਕੇ ਵਿਖਾ ਦਿਓ, ਨਹੀਂ ਹੋਣਗੇ। ਕਿਉਂ? ਤੁਸੀਂ ਫਾਰ ਸਾਈਟਡ ਲੋਕ ਹੋ, ਪੋਲੀਟੀਕਲੀ ਤੁਸੀਂ ਇੰਟੈਲੀਜੈਂਟ ਲੋਕ ਹੋ, ਤੇ ਮੈਨੂੰ ਮੌਕਾ ਮਿਲਿਆ ਔਰ ਮੈਂ ਤੁਹਾਡਾ ਦਰਵਾਜ਼ਾ, ਤੁਹਾਡਾ ਕੁੰਡਾ ਕਦੇ ਸੋਸ਼ਲ ਮੀਡੀਆ ਰਾਹੀਂ, ਕਦੇ ਆਪ ਆ ਕੇ ਖੜਕਾਉਂਦੇ ਰਹਿਣਾ ਕਿ ਵੀਰੋ ਮੇਰੇ ਜਾਗੋ, ਪੰਜਾਬ ਨੂੰ ਬਚਾਈਏ, ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਔਰ ਬਹੁਤ ਲੰਬਾ ਭਾਸ਼ਣ ਮੈਨੂੰ ਦੇਣਾ ਵੀ ਨਹੀਂ ਆਉਂਦਾ। ਜੇ ਕੋਈ ਪੋਲੀਟੀਕਲ ਗੱਲ ਮੇਰੇ ਮੂੰਹੋਂ ਨਿਕਲੀ ਹੋਵੇ, ਮੈਂ ਕੀਤੀ ਨਹੀਂ, ਤੇ ਉਹਦੀ ਮੈਨੂੰ ਮਾਫੀ ਦੇ ਦੇਣੀ, ਕਿਉਂ ਮੈਂ ਪੋਲਿਟਿਕਸ ਕਰਨ ਲਈ ਨਹੀਂ ਆਇਆ। ਪੋਲਿਟਿਕਸ ਮੇਰੇ ਲਈ ਕਪੂਰਥਲਾ ਠੀਕ ਹੈ, ਮਾਲਕ ਦੀ ਕਿਰਪਾ, ਲੋਕ ਪਿਆਰ ਕਰਦੇ ਆ, ਜਿਤਾ ਦਿੰਦੇ ਆ। ਸਰਕਾਰ ਬਣ ਜੂਗੀ ਤਾਂ ਵਜ਼ੀਰ ਬਣ ਜਾਂਗੇ, ਨਹੀਂ ਬਣੂਗੀ ਤਾਂ ਆਪੋਜੀਸ਼ਨ ਵਾਲੀ ਬੈਂਚ ਤੇ ਬਹਿ ਜਾਂਗੇ। ਲੇਕਿਨ ਆਪੋਜੀਸ਼ਨ ਦੇ ਬੈਂਚ ਬਹਿ ਕੇ ਵੀ ਪੰਜਾਬ ਦੇ ਹਿੱਤ ਦੀਆਂ ਗੱਲਾਂ ਕਰਾਂਗੇ, ਇਹ ਵਾਅਦਾ ਤੁਹਾਡੇ ਨਾਲ। ਸੋ ਆਪਾਂ ਇੱਕ ਵਾਰ ਇੱਕ ਮੁਹਿੰਮ ਆਪਾਂ ਚਾਲੂ ਕਰ ਰਹੀ ਹਾਂ, ਉਹਦੇ 'ਚ ਸਾਰੇ ਜਣੇ ਦੇਖੋ, ਪੋਰਟਲ ਬਣਾਉਂਗਾ, ਉਹਦੇ 'ਚ ਆਪਣੇ ਆਪ ਨੂੰ ਐਨਰੋਲ ਕਰਨਾ, ਆਪਣੇ ਸੁਜੈਸ਼ਨਸ ਦੇਣੇ। ਤੇ ਵੇਖੋ, ਸਾਰੀਆਂ ਗੱਲਾਂ ਤਾਂ ਬੰਦਾ ਕਰ ਨਹੀਂ ਸਕਦਾ ਹੁੰਦਾ। ਆ ਤਿੰਨ ਚਾਰ ਚੀਜ਼ਾਂ ਤੇ ਮੈਂ ਜ਼ੋਰ ਲਾਉਣਾ, ਬਾਕੀ ਦੇ ਬੰਦੇ ਇਹਦੇ 'ਚ ਪੋਲੀਟੀਕਲ ਵੱਖਰੀਆਂ ਵੱਖਰੀਆਂ ਪਾਰਟੀਆਂ ਦੇ ਜੇ ਕੋਈ ਵਧੀਆ ਗੱਲ ਕਰ ਸਕਦੇ ਉਹ ਆ ਜਾਣ, ਮੈਨੂੰ ਉਹਨਾਂ ਦਾ ਵੀ ਕੋਈ ਇਤਰਾਜ਼ ਨਹੀਂ। ਲੇਕਿਨ ਮੱਕੀ ਤੁਹਾਡੀ ਇੱਕ ਇੱਕ ਦਾਣਾ ਚੱਕੂੰਗਾ ਔਰ ਬੀਜ ਜਿਹੜਾ ਆ ਕਿਹੜਾ ਚੰਗਾ ਕਿਹੜਾ ਮਾੜਾ, ਇੱਕ ਪੂਰਾ ਪ੍ਰੋਗਰਾਮ ਬਣਾ ਕੇ ਕਿ ਬਿਜਾਈ ਤੁਸੀਂ ਕਿਹੜੀ ਮਸ਼ੀਨ ਨਾਲ ਕਰਨੀ ਆ, ਕਿੰਨੇ ਦਿਨਾਂ 'ਚ ਉਹਨੂੰ ਫਿਰ ਪਾਣੀ ਲਾਉਣਾ, ਵੱਤਰ ਵੇਖ ਕੇ ਲਾਉਣਾ ਆਪਾਂ। ਜੇ ਵੱਤਰ ਸੁੱਕਾ ਹੋਇਆ ਤਾਂ ਲਾ ਦੇਣਾ, ਆਲੂ ਨੂੰ ਜਿਵੇਂ ਲਾਈਦਾ, ਸੇਮ ਚੜ੍ਹ ਜੂਗੀ ਉੱਪਰ ਨੂੰ, ਅੱਧਾ ਅੱਧਾ ਪਾਣੀ। ਫਿਰ ਸਪਰੇਅ ਕਿੰਨਵੇਂ ਦਿਨ ਕਿੰਨੇ ਪੱਤੇ ਦਾ ਹੋ ਗਿਆ, ਉਹਦੀ ਵੀਡੀਓ ਬਣਾਊ। ਫਿਰ ਕਿੱਡੀ ਦੇ ਦੂਜਾ ਸਪਰੇਅ, ਕਿੱਡੀ ਤੇ ਆਪਾਂ ਕਿੰਨੇ ਪਾਣੀ ਤੇ ਕਿੰਨੀ ਖਾਦ, ਥੱਲੇ ਕਿੰਨੀ ਖਾਦ, ਇਹ ਸਾਰੀਆਂ ਗੱਲਾਂ ਕਰਾਂਗੇ। ਤਾਂ ਮੇਰਾ ਖਿਆਲ ਹੈ ਕਿ ਜੂਨ ਦੇ ਪਹਿਲੇ ਜਾਂ ਦੂਜੇ ਹਫਤੇ 'ਚ ਬਰਸਾਤੀ ਮੱਕੀ ਦੀ ਬਿਜਾਈ ਹੋਣੀ ਆ। ਉੱਦਾਂ ਪਹਿਲਾਂ ਪਹਿਲਾਂ ਜਿਹੜੇ ਜਿਹੜੇ ਬੰਦੇ ਰਜਿਸਟਰ ਕਰੋਗੇ, ਤੁਹਾਨੂੰ WhatsApp ਰਾਹੀਂ ਸਾਰਾ ਕੁਝ ਜਿੰਨਾ ਕੁ ਸਾਨੂੰ ਪਤਾ, ਜਿੰਨਾ ਕੁ ਮਾਹਰਾਂ ਨੂੰ ਪਤਾ, ਉਹਨਾਂ ਦੇ ਸਹਿਯੋਗ ਨਾਲ ਤੁਹਾਡੀ ਸੇਵਾ ਕਰਨ ਲਈ ਆਪਾਂ ਵਚਨਬੱਧ ਹਾਂ। ਔਰ ਉਹਦੇ ਬਾਅਦ ਜਦੋਂ ਤੁਹਾਡੀ ਫਸਲ ਪੱਕ ਗਈ, ਉਹ MSP, minimum support price, ਬਰਸਾਤੀ ਮੱਕੀ ਤੇ 2 ਸਾਲ ਦੀ ਗਰੰਟੀ। ਕਈ ਕਹਿੰਦੇ 2 ਸਾਲ ਕਿਉਂ ਕਹਿੰਦਾ? ਮੈਂ ਕਿਹਾ ਸਰਕਾਰਾਂ ਮਰੀਆਂ, ਇਹ ਹੱਥ ਚੱਕ ਕੇ ਕਹਿਣ ਅਸੀਂ ਦਿਆਂਗੇ, ਮੈਂ ਤਾਂ ਰਾਹ ਦਿਖਾਉਣਾ। ਸੋ ਗੱਲ ਆ, ਇੱਕ ਇੱਕ ਪੰਜਾਬੀ ਦੇ ਸਹਿਯੋਗ ਦੀ ਲੋੜ ਹੈ। ਹੱਥ ਜੋੜ ਕੇ ਬੇਨਤੀ ਆ ਕਿ ਇਸ ਕੰਮ 'ਚ ਮੇਰਾ ਸਾਥ ਦਿਓ ਤੇ ਤੁਸੀਂ ਆਪਣਾ ਪੰਜਾਬ, ਤੁਹਾਡਾ ਪੰਜਾਬ, ਤੁਹਾਡੇ ਬੱਚਿਆਂ ਦਾ ਪੰਜਾਬ, ਬਾਹਰ ਜਾਣ ਦੀ ਲੋੜ ਨਹੀਂ, ਆਪਾਂ ਇੱਥੇ ਬਹੁਤ ਕੁਝ ਕਰਾਂਗੇ।